ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇੱਕ ਨਵਾਂ notice ਜਾਂ ਫਿਰ ਕਹਿ ਲਈਏ ਇੱਕ ਨਵਾਂ ਪੱਤਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਸਰਕਾਰ ਵੱਲੋਂ ਜੇ ਪੱਤਰ ਜਾਰੀ ਕੀਤਾ ਗਿਆ ਹੈ, ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ। ਕਿੱਥੇ ਹੋਇਆ ਜੀ, ਇਹ ਤੁਹਾਨੂੰ ਦੱਸਾਂਗੇ। ਪੰਜਾਬ ਸਰਕਾਰ ਵੱਲੋਂ ਇਹ ਲੈਟਰ ਹੈ ਜਿਹੜੀ ਇਸ਼ੂ ਕੀਤੀ ਗਈ ਹੈ। ਇਸ ਵਿੱਚ ਦਰਸਾਇਆ ਗਿਆ ਹੈ ਕਿ ਇਹ ਅਧਿਸੂਚਿਤ ਕੀਤਾ ਜਾਂਦਾ ਹੈ ਕਿ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਮਿਤੀ 31/7/2025 ਵੀਰਵਾਰ ਨੂੰ ਪੰਜਾਬ ਰਾਜ ਦੇ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨਾਂ ਅਤੇ ਸਰਕਾਰੀ ਵਿੱਦਿਅਕ ਅਦਾਰਿਆਂ ਵਿੱਚ ਰਾਖਵੀਂ ਦੀ ਬਜਾਏ ਗਜ਼ਟਿਡ ਛੁੱਟੀ ਘੋਸ਼ਿਤ ਕੀਤੀ ਜਾਂਦੀ ਹੈ। ਸੋ ਇਹ ਮੰਗ ਉੱਠ ਰਹੀ ਸੀ ਪਿਛਲੇ ਕਾਫੀ ਦਿਨਾਂ ਤੋਂ, ਜਿਹੜੀ ਸ਼ਹੀਦ ਊਧਮ ਸਿੰਘ ਜੀ ਦੀ ਜਿਹੜੇ ਸ਼ਹੀਦੀ ਦਿਹਾੜੇ ਦੇ ਸ਼ਹੀਦੀ ਦਿਵਸ 'ਤੇ ਜਿਹੜੀ 31 ਤਰੀਕ ਨੂੰ ਜੋ ਇੱਕ ਰਾਖਵੀਂ ਛੁੱਟੀ ਪਹਿਲਾਂ ਹੁੰਦੀ ਸੀ, ਉਹ ਹੁਣ ਗਜ਼ਟਿਡ ਛੁੱਟੀ ਦੇ ਵਿੱਚ ਘੋਸ਼ਿਤ ਕਰ ਦਿੱਤੀ ਗਈ ਹੈ। ਹੁਣ ਜਿਹੜੀਆਂ ਵੀ ਆਉਂਦੇ ਸਾਲਾਂ ਦੇ ਵਿੱਚ ਇਹ ਛੁੱਟੀ ਹੈ ਜਿਹੜੀ ਹੁਣ ਗਜ਼ਟਿਡ ਛੁੱਟੀ ਘੋਸ਼ਿਤ ਕੀਤੀ ਗਈ ਹੈ। ਸਾਰੇ ਵਿੱਦਿਅਕ ਅਦਾਰੇ, ਕਾਰਪੋਰੇਸ਼ਨ, ਬੋਰਡ ਸਾਰੇ ਬੰਦ ਰਹਿਣਗੇ ਅਤੇ ਇਹ ਬਕਾਇਦਾ ਪੱਤਰ ਹੈ ਜਿਹੜਾ ਜਾਰੀ ਕਰਕੇ ਇਹ ਐਲਾਨ ਕੀਤਾ ਗਿਆ। ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੇ ਜੋ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਇਹ ਪੱਤਰ ਹੈ ਜਿਹੜਾ ਜਾਰੀ ਕੀਤਾ ਹੈ। 29/7/25 ਦੀ ਤਰੀਕ ਇੱਥੇ ਪਈ ਹੋਈ ਹੈ ਅਤੇ ਸਮੂਹ ਜਿਹੜੇ ਡਿਪਾਰਟਮੈਂਟ ਨੇ, ਸਮੂਹ ਜਿਹੜੇ ਅਦਾਰੇ ਨੇ, ਉਹਨਾਂ ਨੂੰ ਇਹ notice ਹੈ ਜਿਹੜਾ ਇਹ ਸਰਕੂਲਰ ਜਾਰੀ ਕਰ ਦਿੱਤਾ ਗਿਆ। ਫਿਰ ਤੋਂ ਦੱਸ ਦਈਏ ਜੀ, ਸਾਰੇ ਸਕੂਲ, ਬੋਰਡ, ਕਾਰਪੋਰੇਸ਼ਨ ਹੈ ਜਿਹੜੇ ਉਹ 31/7/25 ਨੂੰ ਬੰਦ ਰਹਿਣਗੇ। ਕਿਉਂ ਬੰਦ ਰਹਿਣਗੇ? ਕਿਉਂਕਿ ਉਸ ਦਿਨ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਅਤੇ ਇਸ ਕਰਕੇ ਇਹ ਜਿਹੜੀ ਰਾਖਵੀਂ ਛੁੱਟੀ ਸੀ, ਇਹ ਹੁਣ ਜਿਹੜੀ ਕਨਵਰਟ ਕਰ ਦਿੱਤੀ ਗਈ ਹੈ ਗਜ਼ਟਿਡ ਛੁੱਟੀ ਦੇ ਵਿੱਚ। ਧੰਨਵਾਦ ਜੀ।
ਰਾਜੂ ਨੇ ਛੁੱਟੀਆਂ।